ਹਾਟੀ ਬਾਟੀ ਨੀਂਦ ਨਾ ਆਵੈ।
ਸਤਿਗੁਰੂ ਸਾਹਿਬ ਉੱਤਰ ਦਿੰਦੇ ਹਨ, ਸਿੱਧੋ, ਇਸ ਪ੍ਰਕਾਰ ਨਹੀਂ ਭਾਈ ਯੋਗ ਪ੍ਰਾਪਤ ਹੁੰਦਾ। ਅਸੀਂ ਤੁਹਾਨੂੰ ਦੱਸਦੇ ਹਾਂ ਜਿਸ ਪ੍ਰਕਾਰ ਯੋਗ ਹੋ ਸਕਦਾ ਹੈ।
ਹਾਟੀ ਬਾਟੀ ਨੀਂਦ ਨਾ ਆਵੈ।
ਚਾਹੇ ਰਹੇ ਹੱਟਾਂ ਵਿੱਚ, ਚਾਹੇ ਰਹੇ ਰਸਤਿਆਂ ਵਿੱਚ, ਪਰ ਮਾਦ ਰੂਪੀ ਨੀਂਦ ਨਾ ਆਵੇ। ਹਾਟੀ ਚਾਹੇ ਸੋਨੇ ਵਿੱਚ ਰਹੇ, ਚਾਹੇ ਬਾਟੀ ਚਾਂਦੀਆਂ ਵਿੱਚ ਰਹੇ, ਫਿਰ ਵੀ ਵਿਦਿਆ ਰੂਪੀ ਨੀਂਦ ਨਾ ਆਵੇ ਕਦੇ।
ਪਰ ਘਰ ਚਿਤ ਨਾ ਡੋਲਾਈ।
ਪਰਾਏ ਘਰ ਇਸਤਰੀਆਂ ਤੇ ਚਿੱਤ ਨਾ ਡੁਲਾਉਂਦਾ ਫਿਰੇ, ਮਾਈ ਕਹਿ ਕੇ ਇਸਤਰੀ ਨਾ ਸਮਝ ਲਵੇ ਉਸਦੇ ਤਾਈਂ। ਪਰ ਘਰ ਚਿੱਤ ਪਰਾਏ ਘਰ ਦੇਵੀ ਦੇਵਤਿਆਂ ਵਿੱਚ ਉਪਾਸਨਾ ਕਰਨ 'ਚ ਵਿੱਚ ਕੋ ਹੰਨੇ ਦੀ ਕੋ ਬੰਨੇ ਦੀ ਕਰ ਲਈਏ, ਇਹ ਉਹਨਾਂ ਚਿੱਤ ਲਾਉਂਦਾ ਫਿਰੇ।
ਬਿਨ ਨਾਵੈ ਮਨ ਟੇਕ ਨਾ ਟਿਕਈ।
ਅਤੇ ਸਾਹਿਬ ਕਹਿੰਦੇ ਨਾਮ ਜਪੇ ਤੋਂ ਬਗੈਰ ਮਨ ਟੇਕ ਓਟ ਕਿਸੇ ਆਸਰੇ ਟਿਕ ਨਹੀਂ ਸਕਦਾ, ਨਿਰਾਧਾਰ ਨਹੀਂ ਮਨ ਕਿਸੇ ਦਾ ਠਹਿਰ ਸਕਦਾ, ਨਾਮ ਦੇ ਆਸਰੇ ਟਿਕ ਸਕਦਾ ਹੈ।
ਨਾਨਕ ਭੂਖ ਨਾ ਜਾਈ।
ਜਿੰਨਾ ਚਿਰ ਮਹਾਰਾਜ ਦੇ ਨਾਮ ਦੇ ਆਸਰੇ ਮਨ ਨਹੀਂ ਟਿਕਦਾ, ਓਨਾ ਚਿਰ ਆਸਾ ਦੀਆਂ ਭੁੱਖਾਂ ਨਹੀਂ ਗੁਰੂ ਸਾਹਿਬ ਕਹਿੰਦੇ ਜਾਂਦੀਆਂ, ਭਾਵੇਂ ਕੰਦ ਮੂਲ ਕਿੰਨਾ ਖਾ ਲਵੇ।
ਖੰਡਤ ਨਿੰਦਰਾ ਅਲਪ ਆਹਾਰੰ।
ਫਿਰ ਮਹਾਰਾਜ ਆਪ ਦੱਸੋ, ਕਹਿੰਦੇ ਖੰਡਤ ਨਿੰਦਰਾ, ਨੀਂਦ ਦੇ ਤਾਈਂ ਵੀ ਖੰਡਨ ਕਰੇ, ਨੀਂਦ ਆਲਸ ਵੀ ਛੱਡੇ ਤੇ ਨਿੰਦਿਆ ਕਰਨੀ ਵੀ ਖੰਡਨ ਕਰੇ, ਕਿਸੇ ਦੀ ਨਿੰਦਿਆ ਨਾ ਕਰੇ, ਤੇ ਅਵਿਦਿਆ ਰੂਪੀ ਨੀਂਦ ਦਾ ਵੀ ਖੰਡਨ ਕਰੇ, ਤਿਆਗ ਕਰੇ।
ਨਾਨਕ ਤਤ ਵਿਚਾਰ ਅਲਪ ਆਹਾਰੰ।
ਅਖੰਡਤ ਨਿੰਦਰਾ ਅਲਪਹਾਰੀ ਹੋਵੇ, ਥੋੜਾ ਭੋਜਨ ਖਾਣ ਵਾਲਾ ਹੋਵੇ, ਇਉਂ ਨਾ ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮੈ ਹਾਰਿਓ। ਇਹੋ ਜਿਹਾ ਨਾ ਪੇਟ ਭਰ ਕੇ ਜਿਉਂ ਖਾਂਦੇ ਨੂੰ ਨੀਂਦ ਆ ਜਾਏ, ਮੰਜੇ ਤੇ ਪਾ ਕੇ ਹੀ ਸੁਲਾਉਣਾ ਸੌਂ ਜੇ, ਪਹਿਲਾਂ ਹੀ ਖਾਂਦਾ ਖਾਂਦਾ ਥੋੜਾ ਭੋਜਨ ਖਾਵੇ।
ਨਾਨਕ ਤਤ ਵਿਚਾਰੋ।
ਅਲਪਹਾਰ
ਨਾਨਕ ਤਤ ਵਿਚਾਰ।
ਖੰਡ
ਖੰਡਤ ਨਿੰਦਰਾ ਅਲਪ ਆਹਾਰੰ।
ਨੀਂਦ ਦਾ ਖੰਡਨ ਕਰੇ, ਨੀਂਦ ਘੱਟ ਕਰੇ, ਆਲਸ ਘੱਟ ਕਰੇ ਅਤੇ ਨਿੰਦਿਆ ਕਰਨੀ ਘੱਟ ਕਰੇ, ਤੇ ਨਿੰਦਰਾ ਜਿਹੜੀ ਅਵਿਦਿਆ ਰੂਪੀ ਨੀਂਦ ਹੈ ਇਹਦਾ ਵੀ ਖੰਡਨ ਕਰੇ, ਨਿਵਰਤ ਕਰੇ। ਅਲਪ ਆਹਾਰ ਥੋੜਾ ਭੋਜਨ ਖਾਵੇ, ਜਿਸ ਕਰਕੇ ਸਰੀਰ ਬਣਿਆ ਰਹੇ, ਐਵੇਂ ਕਾਮ ਕ੍ਰੋਧ ਦਾ ਜ਼ੋਰ ਨਾ ਪਵੇ।
ਨਾਨਕ ਤਤ ਵਿਚਾਰੋ।
ਇਹ ਗੁਰੂ ਸਾਹਿਬ ਜੀ ਕਹਿੰਦੇ ਪਰਮੇਸ਼ਰ ਦੇ ਸਿਧਾਂਤ ਦਾ ਵਿਚਾਰ ਹੈ ਸਿੱਧੋ, ਇਸ ਪ੍ਰਕਾਰ ਜੋਗੀ ਬਣਿਆ ਜਾਂਦਾ ਹੈ।
ਹਾਟ ਪਟਣ ਘਰ ਗੁਰੂ ਦਿਖਾਇਆ।
ਫਿਰ ਜਿਹੜਾ ਤੁਸੀਂ ਕਹਿੰਦੇ ਹੋ, ਹਾਂਜੀ ਹਾਂ, ਤੀਰਥ ਨਹਾਈਏ ਸੁਖ ਫਲ ਪਾਈਏ, ਉਹਦਾ ਉੱਤਰ ਦਿੰਦੇ ਆ ਮਹਾਰਾਜ ਸਾਹਿਬ ਕਹਿੰਦੇ ਹਨ ਫਿਰ ਭਾਈ ਹਟਾਂ ਵਿੱਚ ਵੀ, ਪਟਨਾ ਸ਼ਹਿਰਾਂ ਵਿੱਚ ਵੀ, ਘਰਾਂ ਵਿੱਚ ਵੀ ਗੁਰੂ ਸਾਹਿਬ ਨੂੰ ਵਾਹਿਗੁਰੂ ਪ੍ਰਗਟ ਕਰਕੇ ਵਿਖਾ ਦਿੱਤਾ ਹੈ।
ਤੀਰਥ ਨਹੀਂ। ਹਾਟ ਪਟਣ ਘਰ ਗੁਰੂ ਦਿਖਾਇਆ।
ਹਾਟ ਪਟਣ ਅੰਤਾਕਰਨ ਰੂਪੀ ਹੱਟ ਵਿੱਚ, ਪਟਣ ਸਰੀਰ ਰੂਪੀ ਬਾਜ਼ਾਰ ਵਿੱਚ, ਤੇ ਘਰ ਸਤਸੰਗਤ ਵਿੱਚ ਗੁਰੂ ਸਾਹਿਬ ਨੂੰ ਪ੍ਰਗਟ ਕਰਕੇ ਦਿਖਾ ਦਿੱਤਾ ਹੈ। ਹਾਟ ਪਟਣ ਘਰ ਗੁਰੂ ਦਿਖਾਇਆ, ਇਸੇ ਪ੍ਰਕਾਰ ਇੰਦਰੀਆਂ ਦੇ ਬਾਜ਼ਾਰ ਰੂਪੀ ਪਟਨ ਸ਼ਹਿਰ ਵਿੱਚ ਤੇ ਹਾਟ ਹਿਰਦੇ ਦੇ ਵਿੱਚ ਘਰ ਤੁਰੀਆ ਪਦ ਗੁਰੂ ਸਾਹਿਬ ਨੇ ਦਿਖਾ ਦਿੱਤਾ ਹੈ।
ਸਹਜੇ ਸੱਚ ਵਾਪਾਰੂ।
ਸਹਿਜੇ ਸ਼ਾਂਤੀ ਦੇ ਨਾਲ ਸੱਚ ਸਰੂਪ ਦਾ ਸਾਚ
ਸਹਜੇ ਸੱਚ ਵਾਪਾਰੂ।
ਤਨ ਮਨ ਧਨ ਦੇ ਕੇ ਗੁਰੂ ਸਾਹਿਬ ਨੂੰ ਇਹ ਸੱਚ ਦਾ ਵਪਾਰ ਲੈਣਾ, ਨਾਮ ਧਨ ਦਾ ਹੋਰਾਂ ਨੂੰ ਦੇਣਾ ਇਹ ਕਰੇ।
ਖੰਡਤ ਨਿੰਦਰਾ ਅਲਪ ਆਹਾਰੰ, ਨਾਨਕ ਤਤ ਵਿਚਾਰੂ।
ਅਤੇ ਇਹ ਖੰਡਿਤ ਕਰੇ ਨਿੰਦਰਾ ਨੂੰ ਤੇ ਅਲਪਹਾਰੀ ਹੋਵੇ, ਤਤ ਦਾ ਇਉਂ ਵਿਚਾਰ ਕਿਹਾ ਹੈ। ਤੁਕਾਂ ਦੇ ਨੰਬਰ ਮਗਰੋਂ ਪ੍ਰਸ਼ਨਾਂ ਦੇ ਕਹੀ ਜਾਇਆ ਕਰੋ, ਉਹ ਸਿੱਧੇ ਬਾਣੀ ਜਿਵੇਂ ਹੈ ਨਾ ਸਮੱਗਰ ਪੜ੍ਹੀ ਉਵੇਂ ਚੱਲਣੀ ਹੈ।
ਦਰਸ਼ਨ ਭੇਖ ਕਰੋ ਜੋਗਿੰਦਰਾ।
ਹੁਣ ਹੋਰ ਸਿੱਧ ਬੋਲਿਆ ਗੁਰੂ ਸਾਹਿਬ ਦੇ ਪਾਸ, ਉਹ ਕੀ ਕਹਿੰਦਾ ਹੈ?
ਦਰਸ਼ਨ ਭੇਖ ਕਰੋ ਜੋਗਿੰਦਰਾ।
ਫੇਰ ਮਹਾਰਾਜ ਸਾਰੇ ਦਰਸ਼ਨ ਜਿਹੜੇ 6 ਦਰਸ਼ਨ ਹੈ ਨਾ, ਜੋਗੀ ਜੰਗਮ ਸਰੇਵੜੇ ਸੰਨਿਆਸੀ ਤੇ ਦਰਵੇਸ਼ ਤੇ ਮਦਾਰ ਸ਼ਾਹੀਏ, ਉਹਨਾਂ ਸਾਰਿਆਂ ਛੇਆਂ ਦਰਸ਼ਨਾਂ ਜੋਗੀਆਂ ਦਾ ਜਿਹੜਾ ਦਰਸ਼ਨ ਹੈ ਨਾ, ਇਹ ਦਰਸ਼ਨੀ ਭੇਖ ਹੈ, ਇਹ ਜੋਗੀਆਂ ਦਾ ਵੱਡਾ ਭੇਖ ਹੈ, ਇਹਨੂੰ ਧਾਰਨ ਕਰੋ ਕਹਿਣ ਲੱਗੇ।
ਮੁੰਦਰਾ ਝੋਲੀ ਖਿੰਥਾ।
ਅਤੇ ਇਹਦੇ 'ਚ ਕੀ ਦੇਖੋ, ਮੁੰਦਰਾਂ ਪਾਓ ਕੰਨਾਂ 'ਚ, ਝੋਲੀ ਪਹਿਰੋ, ਖਫਣੀ ਪਾਉਣਾ ਕਰੋ ਗੋਦੜੀ। ਉੱਥੇ ਕਰਾਂਗੇ 12 ਪੰਥਾਂ ਦੇ ਥਾਂ ਜਿੱਥੇ ਹੈ
ਬਾਰਹ ਅੰਤਰ ਏਕ ਸਰੇਵ ਹੋ।
12 ਜੋਗੀਆਂ ਦੇ ਪੰਥਾਂ ਦੇ ਅੰਦਰੋਂ ਇਕਾਈ ਪੰਥ ਹੈ। ਲਿਓ ਇੱਥੇ ਕਰੋ। 12 ਪੰਥ ਹਨਗੇ ਜੋਗੀਆਂ ਦੇ। ਇੱਕ ਤਾਂ 6 ਦਰਸ਼ਨ ਹਨਗੇ ਜੋਗੀ, ਜੰਗਮ, ਸਰੇਵੜੇ ਤੇ ਸੰਨਿਆਸੀ ਤੇ ਮਦਾਰ ਸ਼ਾਹੀਏ ਤੇ ਬ੍ਰਾਹਮਣ। ਇਹਨਾਂ ਖੱਟਾਂ ਵਿੱਚ ਇੱਕ ਜੋਗੀਆਂ ਦੇ ਦਰਸ਼ਨ ਨੂੰ ਸੇਵੋ ਤੇ 12 ਭੇਖ ਜੋਗੀਆਂ ਦੇ ਹੈ। ਇੱਕ ਤਾਂ ਹੇਤੀ ਪੰਥ ਹੈ, ਦੂਜਾ ਪਾਵ ਹੈ, ਤੀਜਾ ਦਮ ਹੈ, ਚੌਥਾ ਪਾਗਲ ਹੈ, ਪੰਜਵਾਂ ਗੋਪਾਲ ਹੈ, ਛੇਵਾਂ ਦਾਸ ਹੈ, ਸੱਤਵਾਂ ਕੰਥੜੀ ਹੈ, ਅੱਠਵਾਂ ਬਾਣੋ ਹੈ ਤੇ ਨੌਵਾਂ ਧੁਜ ਹੈ, ਦਸਵਾਂ ਚੋਲੀ ਹੈ, 11ਵਾਂ ਰਾਵਲ ਹੈ ਤੇ 12ਵਾਂ ਆਈ ਪੰਥ ਹੈ। ਇਹ 12 ਪੰਥ ਜੋਗੀਆਂ ਦੇ ਹਨ। ਆਈ ਪੰਥ ਨੂੰ ਸ੍ਰੇਸ਼ਟ ਸਮਝਦੇ ਹਨ।
ਬਾਰਹ ਅੰਤਰ ਏਕ ਸਰੇਵ ਹੋ।
ਇਹ 12 ਪੰਥਾਂ ਦੇ ਅੰਦਰ ਕਹਿੰਦੇ ਇੱਕ ਆਈ ਪੰਥ ਦਾ ਸੇਵਨ ਕਰੋ।
ਖਟ ਦਰਸ਼ਨ ਇਕ ਪੰਥਾ।
ਇਹ 6 ਦਰਸ਼ਨ ਨੇ ਜਿਹੜੇ ਜੋਗੀ ਜੰਗ, ਉਹਨਾਂ 'ਚ ਇੱਕ ਜੋਗੀਆਂ ਦਾ ਪੰਥ ਹੀ ਮੁੱਖ ਹੈ, ਦਰਸ਼ਨੀ ਪੰਥ ਹੈ।
ਇਨ ਬਿਧ ਮਨ ਸਮਝਾਈਐ ਪੁਰਖਾ।
ਹੇ ਪੁਰਖਾ, ਸਤਿਗੁਰਾਂ ਨੂੰ ਕਹਿੰਦੇ ਹੈ ਪੁਰਖਾ, ਗੁਰੂ ਅੰਗਦ ਸਾਹਿਬ ਜੀ ਸਾਨੂੰ ਉਹ ਪੁਰਖ ਕਰਕੇ ਸ਼ਬਦ ਨਾਲ ਬੋਲੇ। ਹੇ ਪੁਰਖਾ, ਇਸ ਪ੍ਰਕਾਰ ਮਨ ਸਮਝਾਉਣਾ ਕਰੀਏ।
ਬਾਹੁੜ ਚੋਟ ਨਾ ਖਾਈਐ।
ਫਿਰ ਕਿਸੇ ਪ੍ਰਕਾਰ ਕਾਲ ਦੀ ਚੋਟ ਸੱਟ ਨਹੀਂ ਖਾਈ ਦੀ ਹੈ।
ਨਾਨਕ ਬੋਲੇ ਗੁਰਮੁਖ ਬੂਝੈ,
ਸ੍ਰੀ Guru_Nanak_Dev ਜੀ ਕਹਿੰਦੇ ਸਾਨੂੰ ਸਿੱਧ ਉਸ ਵੇਲੇ ਬੋਲੇ ਹੋ, ਅਸੀਂ ਕਿਹਾ ਭਈ ਗੁਰਮੁਖ ਜਿਹੜਾ ਹੋਵੇ ਉਹ ਬੁੱਝ ਸਕਦਾ ਇਸ ਗਿਆਨ ਨੂੰ ਕਿ ਯੋਗ ਦੀ ਜੁਗਤੀ ਉਹ ਗੁਰਾਂ ਦੁਆਰਾ ਪਾਈ ਦੀ ਹੈ।
ਜੋਗ ਜੁਗਤ ਇਵ ਪਾਈਐ।
ਸਿੱਧੋ ਤੁਸੀਂ ਕਿਸ ਪ੍ਰਕਾਰ ਬੁੱਝ ਸਕਦੇ ਹੋ? ਇਹ ਮਹਾਰਾਜ ਨੰਬਰਵਾਰ ਉੱਤਰ ਦਿਓ ਤਾਂ ਉੱਤਰ ਦਿੰਦੇ ਹਨ।
ਅੰਤਰ ਸ਼ਬਦ ਨਿਰੰਤਰ ਮੁੰਦਰਾ।
ਇੱਥੋਂ ਦਰਸ਼ਨ ਪੇਸ਼ ਕਰੋ ਜੋਗਿੰਦਰ। ਚਲੋ
ਹਉਮੈ ਮਮਤਰ ਸ਼ਬਦ ਨਿਰੰਤਰ ਮੁੰਦਰਾ।
ਕਹਿੰਦੇ ਭਾਈ ਅੰਦਰ ਜਿਹੜਾ ਗੁਰੂ ਸਾਹਿਬ ਦਾ ਸ਼ਬਦ ਗ੍ਰਹਿਣ ਕੀਤਾ ਹੈ, ਨਿਰੰਤਰ ਇੱਕ ਰਸ ਮਨ ਦੇ ਸੰਕਲਪ ਕਲਪ ਨੂੰ ਮੁੰਦ ਲਿਆ ਹੈ
ਹਉਮੈ ਮਮਤਾ ਦੂਰ ਕਰੀ,
ਅਤੇ ਹੰਗਤਾ ਦੂਰ ਕਰਕੇ ਜਿਹੜੀ ਨਿਮਰਤਾ ਧਾਰੀ ਹੈ, ਮਮਤਾ ਦੂਰ ਧਾਰ ਕਰਕੇ ਸਮਤਾ ਧਾਰੀ ਹੈ। ਇਹ ਦੋ ਮੁੰਦਰਾਂ ਹਨ ਸਾਡੀਆਂ।
ਕਾਮ ਕ੍ਰੋਧ ਅਹੰਕਾਰ ਨਿਵਾਰੈ।
ਜਿਹੜਾ ਕਾਮ ਦਾ ਫੁਰਨਾ ਮੇਟਣਾ ਹੈ, ਕਾਮ ਦਾ ਮੇਟ ਕੇ ਵਸਤੂ ਵਿਚਾਰ ਧਾਰਨ ਕਰਨਾ ਹੈ ਕਾਮ, ਅਤੇ ਕ੍ਰੋਧ ਨੂੰ ਮੇਟ ਕੇ ਸ਼ਾਂਤੀ ਧਾਰਨ ਕਰਨੀ ਹੈ, ਹੰਕਾਰ ਨੂੰ ਮੇਟ ਕੇ ਨਿਮਰਤਾ ਧਾਰਨੀ ਹੈ।
ਕ੍ਰੋਧ ਅਹੰਕਾਰ ਨਿਵਾਰੈ, ਗੁਰ ਕੈ ਸ਼ਬਦ ਸੋ ਸਮਝ ਪਰੀ।
ਉਹ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਜਿਹੜੀ ਸਮਝ ਪਈ ਹੈ, ਇਹੋ ਹੀ ਸਾਡਾ ਯੋਗ ਹੈ।
ਖਿੰਥਾ ਝੋਲੀ ਭਰਪੁਰ ਰਹਿਆ।
ਖਿੰਥਾ ਝੋਲੀ ਫੇਰ ਪੜੋ ਤੁਕ ਪਿਛਲੀ।
ਕਾਮ ਕ੍ਰੋਧ ਅਹੰਕਾਰ ਨਿਵਾਰੈ,
ਜਿਹੜਾ ਕਾਮ ਕ੍ਰੋਧ ਹੰਕਾਰ ਦੀ ਨਿਵਰਤੀ ਕਰਨੀ ਹੈ, ਗੁਰਾਂ ਦੇ ਸ਼ਬਦ ਦੁਆਰਾ ਸਰੂਪ ਦੀ ਜਿਹੜੀ ਸਮਝ ਪਈ ਹੈ, ਇਹ ਸਾਡੀ ਖਫਣੀ ਹੈ, ਇਹ ਖਫਣੀ ਪਹਿਰੀ ਹੈ ਅਸੀਂ।
ਗੁਰ ਕੈ ਸ਼ਬਦ ਸੋ ਸਮਝ ਪਰੀ। ਖਿੰਥਾ ਝੋਲੀ ਭਰਪੁਰ ਰਹਿਆ।
ਤੇ ਝੋਲੀ ਇਹ ਹੈ ਜਿਹੜਾ ਭਰਪੂਰ ਰਿਹਾ, ਪਰਮੇਸ਼ਰ ਨੂੰ ਸਾਰੇ ਵਿਆਪਕ ਜਾਣਿਆ ਹੈ, ਇਹ ਝੋਲੀ ਪਕੜੀ ਹੋਈ ਹੈ।
ਨਾਨਕ ਤਾਰੈ ਏਕ ਹਰੀ,
ਅਤੇ ਫਿਰ ਤਾਰਨ ਵਾਲਾ ਇੱਕ ਹਰੀ ਹੈ, ਨਿਸ਼ਚੈ ਕੀਤਾ ਹੈ, ਤਾਰ ਦੇਵੇਗਾ ਉਹਨਾਂ ਨੂੰ ਐਸੇ ਜਿਹੜੇ ਯੋਗੀ ਬਣੇ ਹੈ।
ਸਾਚਾ ਸਾਹਿਬ ਸਾਚੀ ਨਾਈ।
ਹੇ ਸਿੱਧੋ, ਸੱਚਾ ਸਾਹਿਬ ਹੈ, ਉਹਦੀ ਸੱਚੀ ਨਾਈ ਮਹਿਮਾ ਹੈ, ਸੱਚੀ ਆਵਾਜ਼ ਹੈ।
ਪਰਖੈ ਗੁਰ ਕੀ ਬਾਤ ਖਰੀ,
ਜਿਹੜਾ ਗੁਰੂ ਸਾਹਿਬ ਦੀ ਇਹ ਖਰੀ ਸਿੱਖਿਆ ਰੂਪੀ ਬਾਤ ਨੂੰ ਪਰਖਦਾ ਹੈ, ਉਹ ਖਰਾ ਜੋਗੀ ਹੈ।
ਊਂਧੋ ਖੱਪਰ ਪੰਚ ਭੂ ਟੋਪੀ।
ਇਹ ਇੱਕ ਸਿੱਧਨ ਗੁਪਤ ਪ੍ਰਸ਼ਨ ਮਹਾਰਾਜ ਕੋਲੇ ਕੀਤੇ। ਗੁਪਤ ਪ੍ਰਸ਼ਨ ਕਰਕੇ ਬੈਠ ਗਿਆ ਕਿ ਕਹਿਣ ਲੱਗਾ, ਮਹਾਰਾਜ ਜੀ ਇਹ ਮੂਧਾ ਖੱਪਰ ਸਿੱਧਾ ਕਿਵੇਂ ਹੋਵੇ ਅਤੇ ਟੋਪੀ ਕਿਹੜੀ ਹੋਣੀ ਚਾਹੀਦੀ ਹੈ ਤੇ ਚੇਲੇ ਕਿਹੜੇ ਬਣਾਉਣੇ ਚਾਹੀਦੇ ਹੈ। ਇਹ ਸੁਣ ਕਰਕੇ ਉਹਨ ਗੁਪਤ ਪ੍ਰਸ਼ਨ ਕੀਤਾ ਮਨ ਦੇ ਸੰਕਲਪ ਵਿੱਚ।
ਉਹਦੇ ਗੁਪਤ ਪ੍ਰਸ਼ਨ ਦਾ ਉੱਤਰ ਇਹ ਸ਼ਬਦ 'ਚ ਗੁਰੂ ਸਾਹਿਬ ਦੇ ਰਹੇ ਹਨ। ਹੇ ਸਿੱਧ,
ਊਂਧੋ ਖੱਪਰ ਪੰਚ ਭੂ ਟੋਪੀ।
ਤੂੰ ਭਈ ਜਿਹੜਾ ਚੁੱਪ ਕੀਤਾ, ਜਿਹੜਾ ਪ੍ਰਸ਼ਨ ਕਰ ਲੈਣਾ ਦਿਲ 'ਚ ਆਪਦੇ ਸੰਕਲਪ ਨਾਲ, ਇਹਦਾ ਇਹ ਉੱਤਰ ਹੈ। ਮਹਾਰਾਜ ਸਾਹਿਬ ਕਹਿਣ ਲੱਗੇ,
ਊਂਧੋ ਖੱਪਰ ਪੰਚ ਭੂ ਟੋਪੀ।
ਊਂਧੋ ਖੱਪਰ ਦਾ ਜਿਹੜਾ ਹੈ ਇਹ ਊਂਧਾ ਮੂਧਾ ਹੋਇਆ ਹੈ ਪਰਮੇਸ਼ਰ ਦੇ ਤਰਫੋਂ, ਜਿਹੜਾ ਇਸ ਨੂੰ ਜਿਹੜਾ ਸਨਮੁਖ ਕਰਨਾ ਹੈ, ਇਹ ਖੱਪਰ ਊਂਧਾ ਮੂਧੇ ਨੂੰ ਸਿੱਧਾ ਕਰਨਾ ਹੈ ਨਾਮ ਦੀ ਭਿੱਖਿਆ ਮੰਗਣ ਵਾਸਤੇ।
ਪੰਚ ਭੂ ਟੋਪੀ।
ਪੰਜਾਂ ਤੱਤਾਂ ਦੀ ਜਿਹੜੀ ਧਾਰਨਾ ਕਰਨੀ ਹੈ, ਇਹ ਪੰਜਾਂ ਕਲੀਆਂ ਵਾਲੀ ਟੋਪੀ ਹੈ। ਪੰਜਾਂ ਤੱਤਾਂ ਦੀ ਧਾਰਨਾ ਇਹ ਹੈ, ਆਕਾਸ਼ ਵਿੱਚੋਂ ਨਿਰਖੋਭਤਾ ਲੈਣੀ, ਧਰਤੀ ਵਿੱਚੋਂ ਖਿਮਾ ਲੈਣੀ, ਪਾਣੀ ਚੋਂ ਨਿਰਮਲਤਾ ਲੈਣੀ, ਪੌਣ ਚੋਂ ਨਿਰਲੇਪਤਾ ਲੈਣੀ। ਇਸ ਪ੍ਰਕਾਰ ਸਾਧ ਸੰਗਤ ਜੀ ਅਗਨੀ ਚੋਂ ਪ੍ਰਕਾਸ਼ ਲੈਣਾ। ਇਸ ਪ੍ਰਕਾਰ ਪੰਜਾਂ ਤੱਤਾਂ ਦੀ ਜਿਹੜੀ ਧਾਰਨਾ ਕਰਨੀ ਹੈ, ਇਹੋ ਹੀ ਟੋਪੀ ਪਹਿਰੀ ਹੈ। ਹੇ ਸਿੱਧੋ, ਹੋਰ ਟੋਪੀ ਨਹੀਂ ਅਸੀਂ ਪਹਿਰਦੇ। ਕਲਗੀਧਰ ਨੇ ਕਿਹਾ ਹੈ, ਸਿੱਖ ਹੋਏ ਸਿਰ ਟੋਪੀ ਧਰੈ, ਸਾਤ ਜਨਮ ਕੁਸ਼ਟੀ ਹੋਏ ਮਰੈ। ਸਿੱਖ ਹੋ ਕੇ ਅੰਮ੍ਰਿਤਧਾਰੀ ਜਿਹੜਾ ਟੋਪੀ ਲਵੇ, ਉਹ ਕੋਹੜੀ ਹੋ ਕੇ ਮਰੇਗਾ ਸੱਤਾਂ ਜਨਮਾਂ ਤੱਕ। ਇਸ ਕਰ ਕਰ ਟੋਪੀ ਅੰਗਰੇਜ਼ ਟੋਪੀ ਦੇਣ ਲੱਗੇ ਸੀ ਉਸ ਵਕਤ ਸਿੱਖਾਂ ਨੂੰ। ਸਿੱਖਾਂ ਨੂੰ ਉਸ ਵੇਲੇ ਕਹਿ ਤਾ ਕਿ ਅਸੀਂ ਟੋਪੀ ਨਹੀਂ ਲੈਣੀ ਹੈ। ਟੋਪੀ ਤੋਂ ਕਈ 12 ਉਸ ਵੇਲੇ ਨਾਮ ਕੱਟ ਦਿੱਤੇ ਸਿੱਖਾਂ ਨੇ, ਪਰ ਫੇਰ ਪਰਵਾਹ ਨਹੀਂ ਕੀਤੀ। ਇਹ ਨਨਕਾਣੇ ਸਾਹਿਬ ਦੇ ਮੋਰਚੇ ਵੇਲੇ ਉਹ ਸਿੰਘਾਂ ਨੇ ਆ ਕੇ ਲਹਿਰ ਚਲਾਈ ਸੀ। ਇਸ ਪ੍ਰਕਾਰ ਸਾਧ ਸੰਗਤ ਜੀ, ਜਿਹੜਾ ਪੰਜਾਂ ਤੱਤਾਂ ਦੀ ਧਾਰਨਾ ਇਹੋ ਹੀ ਟੋਪੀ ਹੈ। ਟੋਪੀ ਦਾ ਮੂੰਹ ਅੰਦਰ ਹੁੰਦਾ, ਅੰਤਰਮੁਖ ਜਿਹੜੀ ਬਿਰਤੀ ਕਰਨੀ ਹੈ।
ਕਾਇਆ ਕੜਾਸਣ ਮਨ ਜਾ ਗੋਟੀ।
ਫਿਰ ਜੋਗੀ ਜਿਹੜੇ ਹੈ ਇਹ ਆਸਣਾਂ ਦੇ ਉਤਾਲੇ ਦੀ ਉਤਲੇ ਪਾਸੇ ਨਿਤੰਬਾਂ ਦੇ ਉੱਤੋਂ ਦੀ ਇਹ ਸੰਗਲ ਜਿਹਾ ਪਾ ਕੇ ਰੱਖਦੇ, ਉਹਦੇ 'ਚ ਕਪੀਨ ਨੂੰ ਟੰਗਦੇ ਹੈ। ਇਹ ਮਹਾਰਾਜ ਸਾਹਿਬ ਜੀ ਕਿਹੜਾ ਹੈ? ਮਹਾਰਾਜ ਕਹਿਣ ਲੱਗੇ,
ਕਾਇਆ ਕੜਾਸਣ ਮਨ ਜਾ ਗੋਟੀ।
ਜਿਹੜਾ ਕਾਇਆ ਨੂੰ ਬੁੱਧੀ ਨੂੰ ਕੱਢ ਕੇ ਰੱਖਣਾ ਹੈ, ਰੋਕ ਕੇ ਰੱਖਣਾ ਪਦਾਰਥਾਂ ਦੇ ਲਾਲਚ ਵੱਲੋਂ, ਅਤੇ ਦੇਹ ਨੂੰ ਕੁਸੰਗਤ ਵੱਲੋਂ ਰੋਕ ਕੇ ਰੱਖਣਾ, ਇਹ ਕਾਇਆ ਹੀ ਜਿਹੜੀ ਰੋਕਣੀ ਹੈ। ਇਹ ਕੜਾ ਹੈ ਆਸਣਾਂ ਦੇ ਉੱਪਰ ਦੀ ਜਿਹੜਾ ਬੰਨਿਆ ਹੁੰਦਾ ਜੰਜੀਰ ਲੱਕ ਦੇ ਉੱਤੇ। ਇਹ ਕਹਿੰਦੇ ਹਨ ਪ੍ਰੀਤਮ ਦਾਸ ਨੇ ਅੱਗੇ ਉਦਾਸੀਆਂ ਕੋਲੇ ਜੰਜੀਰ ਨਹੀਂ ਸੀ ਹੁੰਦੇ, ਇਹ ਨਾਂਗਿਆਂ ਦੇ ਵਿੱਚੋਂ ਇਹ ਆਪਣੇ ਆਪ ਨੂੰ ਜੋਗੀ ਰੱਖਦੇ ਸੀ ਜੰਜੀਰ ਨੂੰ। ਇਸ ਨੂੰ ਕਹਿੰਦੇ ਅੱਗ ਵਿੱਚ ਰੱਖ ਦਿੱਤਾ। ਕਹਿੰਦੇ ਲਓ ਵੀ ਲਾਲ ਕੀਤਾ ਬੰਨੋ ਜਿਹੜਾ ਤੁਹਾਡਾ ਜੇ ਜੋਗੀ। ਸਾਰੇ ਡਰ ਗਏ। ਪ੍ਰੀਤਮ ਦਾਸ ਸਾਧੂ ਨੇ ਉਹ ਸਾਧ ਸੰਗਤ ਜੀ ਬੰਨ੍ਹ ਲਿਆ ਸੀ ਜੰਜੀਰ। ਉਦੋਂ ਦੇ ਨਾਂਗੇ ਸਾਧ ਜਿਹੜੇ ਉਹ ਜੰਜੀਰ ਬੰਨ੍ਹਣ ਲੱਗ ਗਏ ਉਦਾਸੀਆਂ ਵਿੱਚ ਵੀ। ਇਸ ਪ੍ਰਕਾਰ ਉਹਨੂੰ ਸੜਿਆ ਨਹੀਂ ਸੀ ਉਹਦਾ ਲੱਕ। ਉਦੋਂ ਦਾ ਉਦਾਸੀਆਂ 'ਚ ਵੀ ਨਾਂਗਿਆਂ ਜੰਜੀਰ ਬੰਨ੍ਹਣ ਦੀ ਆਦਤ ਪਈ ਹੋਈ ਹੈ। ਸੋ ਮਹਾਰਾਜ ਸਾਹਿਬ ਕਹਿੰਦੇ ਹਨ,
ਕਾਇਆ ਕੜਾਸਣ ਮਨ ਜਾ ਗੋਟੀ।
ਜਿਹੜਾ ਕਾਇਆ ਨੂੰ ਕੱਢਣਾ ਹੈ ਨਾ, ਰੋਕ ਕੇ ਰੱਖਣਾ ਹੈ ਵਿਕਾਰਾਂ ਵੱਲੋਂ, ਇਹੋ ਹੀ ਕੜਾ ਆਸਣ ਵਾਲੇ ਥਾਂ ਹੈ, ਜੰਜੀਰ ਹੈ ਬੰਨਿਆ ਲੱਕ ਤੇ।
ਸਤ ਸੰਤੋ ਮਨ ਜਾਗੋਟੀ।
ਕੀ ਗੱਲ। ਅਤੇ ਮਨ ਨੂੰ ਜਿਹੜਾ ਪਰਮੇਸ਼ਰ ਦੇ ਮੰਨਣ 'ਚ ਲਾਉਣਾ ਹੈ, ਇਹੋ ਜਗੋਟੀ ਕੁਪੀਨ ਪਹਿਰੀ ਹੋਈ ਹੈ ਜਿਹੜਾ ਜੋੜਨਾ ਹੈ ਪਰਮੇਸ਼ਰ ਵਿੱਚ।
ਸਤ ਸੰਤੋਖ ਸੰਜਮ,
ਹੋਰ ਸਿੱਧੋ ਅਸੀਂ ਕੁਪੀਨਾਂ ਦੇ ਨਹੀਂ ਗਾਹਕ।
ਸਤ ਸੰਤੋਖ ਸੰਜਮ ਹੈ ਨਾਲ।
ਅਤੇ ਚੇਲੇ ਮਹਾਰਾਜ ਤੁਹਾਡੇ ਕਿਹੜੇ ਹਨ? ਮਹਾਰਾਜ ਕਹਿੰਦੇ ਸੱਤ ਤੇ ਸੰਤੋਖ ਤੇ ਸੰਜਮ ਇੰਦਰੀਆਂ ਦਾ ਦਮਨ, ਇਹ ਸਾਡੇ ਚੇਲੇ ਆ ਨਾਲ ਰੱਖੇ ਹੋਏ।
ਸੰਜਮ ਹੈ ਨਾਲ।
ਸੰਜਮ ਇੰਦਰੀਆਂ ਦਾ ਦਮਨ ਇਹ ਨਾਲ ਹਨ ਚੇਲੇ ਸਾਡੇ।
ਨਾਨਕ ਗੁਰਮੁਖ ਨਾਮ ਸਮਾਲ।
ਫੇਰ ਸੱਚੇ ਪਾਤਸ਼ਾਹ ਇਹਨਾਂ ਨੂੰ ਕੀ ਉਪਦੇਸ਼ ਦਿੰਦੇ ਹੋ ਤੇ ਇਹਨਾਂ ਦਾ ਉਧਾਰ ਕਿਵੇਂ ਕਰੋਗੇ? ਕਹਿੰਦੇ ਗੁਰਮੁਖ ਬਣ ਕੇ ਜਿਹੜੇ ਨਾਮ ਨੂੰ ਸੰਭਾਲਣਗੇ ਸਭ ਮੁਕਤ ਹੋ ਜਾਣਗੇ। ਇਹ ਤੇਰੇ ਗੁਪਤ ਪ੍ਰਸ਼ਨ ਦਾ ਉੱਤਰ ਇਹ ਸਿੱਧ ਆ ਗਿਆ ਹੈ।
ਕਵਨ ਸੋ ਗੁਪਤਾ ਕਵਨ ਸੋ ਮੁਕਤਾ।
ਹੁਣ ਸਾਫ਼ ਪ੍ਰਸ਼ਨ ਕਰਨ ਲੱਗੇ ਮਹਾਰਾਜ ਹਜ਼ੂਰ ਸਿੱਧ ਮਿਲ ਕੇ, ਅੱਛਾ ਮਹਾਰਾਜ ਦੱਸੋ ਗੁਪਤ ਕੌਣ ਹੈ ਤੇ ਮੁਕਤ ਪੁਰਖ ਕੌਣ ਹੈ?
ਕਵਨ ਸੋ ਅੰਤਰ ਬਾਹਰ ਜੁਗਤਾ।
ਫੇਰ ਸਤਿਗੁਰੂ ਅੰਦਰ ਤੇ ਬਾਹਰ ਜੁੜਿਆ ਹੋਇਆ ਕੌਣ ਹੈ, ਇਹ ਵੀ ਦੱਸੋ ਆਪ।
ਕਵਨ ਸੋ ਆਵੈ ਕਵਨ ਸੋ ਜਾਏ।
ਇਹ ਦੁਨੀਆ 'ਚ ਆਉਂਦਾ ਕੌਣ ਹੈ ਮਹਾਰਾਜ ਤੇ ਜਾਂਦਾ ਕੌਣ ਹੈ, ਕਿਰਪਾ ਕਰਕੇ ਦੱਸੋ ਜੀ।
ਕਵਨ ਸੋ ਤ੍ਰਿਭਵਨ ਰਹਿਆ ਸਮਾਏ।
ਤਿੰਨਾਂ ਭਵਨਾਂ 'ਚ ਵਿਆਪਕ ਕੌਣ ਹੋ ਰਿਹਾ ਜਿਹੜਾ ਮਿਲਿਆ ਹੋਇਆ, ਉਹ ਵੀ ਦੱਸੋ ਆਪ।
ਘਟ ਘਟ ਗੁਪਤਾ ਗੁਰਮੁਖ ਮੁਕਤਾ।
ਇਹਨਾਂ ਪ੍ਰਸ਼ਨਾਂ ਦੇ ਉੱਤਰ ਹਜ਼ੂਰ ਦਿੰਦੇ ਹੋਏ ਕਹਿੰਦੇ ਹਨ,
ਘਟ ਘਟ ਗੁਪਤਾ ਗੁਰਮੁਖ ਮੁਕਤਾ।
ਹੇ ਭਾਈ ਘਟਾਂ ਘਟਾਂ 'ਚ ਮਨਮੁਖਾਂ ਦੇ ਪਰਮੇਸ਼ਰ ਗੁਪਤ ਹੋ ਰਿਹਾ ਹੈ ਅਤੇ ਘਟ ਘਟ ਗੁਪਤਾ, ਘਟਾਂ ਘਟਾਂ 'ਚ ਨਿਰਗੁਣ ਸਰੂਪ ਗੁਪਤ ਹੋ ਰਿਹਾ ਹੈ। ਰੂਪ ਨਾ ਰੇਖ ਨਾ ਰੰਗ ਕਿਛ, ਤ੍ਰੈ ਗੁਣ ਤੇ ਪ੍ਰਭਿੰਨ।
ਗੁਰਮੁਖ ਮੁਕਤਾ।
ਅਤੇ ਮੁਕਤ ਕੌਣ ਹੈ? ਗੁਰਮੁਖ ਜਿਹੜੇ ਹਨ ਉਹ ਸਰੂਪ ਨੂੰ ਪਾ ਕੇ, ਗਿਆਨ ਨੂੰ ਪਾ ਕੇ ਮੁਕਤ ਹਨ ਗੁਰਾਂ ਦੁਆਰਾ।
ਅੰਤਰ ਬਾਹਰ ਸ਼ਬਦ ਸੋ ਜੁਗਤਾ।
ਅੰਦਰ ਵੀ ਤੇ ਬਾਹਰ ਸ਼ਬਦ ਬ੍ਰਹਮ ਹੀ ਹੈ, ਸਾਰਿਆਂ 'ਚ ਜੁੜਿਆ ਹੋਇਆ। ਜੋ ਗੁਰੂ ਸਾਹਿਬ ਦੇ ਸ਼ਬਦ ਵਿੱਚ ਜੁੜਿਆ ਹੋਇਆ ਹੈ, ਅੰਦਰ ਬਾਹਰ ਉਹ ਜੁੜਿਆ ਹੋਇਆ ਪਰਮੇਸ਼ਰ ਨਾਲ। ਅੰਦਰੋਂ ਉਹਦੀ ਲਿਵ ਲੱਗੀ ਹੈ, ਬਾਹਰ ਵਿਹਾਰਾਂ ਨੂੰ ਕਰਦਾ ਹੋਇਆ ਵੀ ਲਿਵ ਲਾਈ ਰੱਖਦਾ, ਉਹ ਜੁੜਿਆ ਹੋਇਆ ਹੈ ਜੋ ਸ਼ਬਦ ਚ ਅੰਦਰੋਂ ਬਾਹਰੋਂ ਜੁੜਿਆ ਹੋਇਆ।
ਮਨਮੁਖ ਬਿਨਸੈ ਆਵੈ ਜਾਏ।
ਹੇ ਮਹਾਰਾਜ, ਬਿਨਸਦੇ ਤੇ ਆਉਂਦੇ ਜਾਂਦੇ ਕੌਣ ਹੈ? ਕਹਿੰਦੇ ਮਨਮੁਖ ਭਾਈ ਨਾਸ ਹੁੰਦੇ ਹੈ, ਆਉਣ ਜਾਣ ਵੀ ਜੰਮਣ ਮਰਨ 'ਚ ਖਰਾਬ ਹੁੰਦੇ ਹੈ। ਮਨਮੁਖਾਂ ਦਾ ਮਨ ਸਰਧਾ ਵੱਲੋਂ ਬਿਨਸਿਆ ਹੋਇਆ, ਨਾਸ ਹੋਇਆ ਹੋਇਆ। ਮਨਮੁਖਾਂ ਦਾ ਚਿੱਤ ਭਾਵਨਾ ਤੋਂ ਰਹਿਤ ਹੋਇਆ ਹੋਇਆ, ਪਰਮੇਸ਼ਰ ਵੱਲੋਂ ਮਰਿਆ ਹੋਇਆ, ਇਸ ਕਰਕੇ ਜੂਨਾਂ ਚ ਆਉਂਦਾ ਜਾਂਦਾ ਹੈ।
ਨਾਨਕ ਗੁਰਮੁਖ ਸਾਚ ਸਮਾਏ।
ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰਮੁਖ ਹਨਗੇ ਭਾਈ ਗੁਰਾਂ ਦੁਆਰਾ, ਉਹ ਸੱਚ ਸਰੂਪ ਦਾ ਨਾਮ ਅਭਿਆਸ ਕਰਕੇ ਸੱਚ ਸਰੂਪ 'ਚ ਸਮਾ ਜਾਂਦੇ, ਮਿਲ ਜਾਂਦੇ, ਪ੍ਰਸ਼ਨਾਂ ਦੇ ਉੱਤਰ ਆ ਗਏ।
ਕਿਉ ਕਰ ਬਾਧਾ ਸਰਪਨ ਖਾਧਾ।
ਹੋਰ ਪ੍ਰਸ਼ਨ ਕਰਦੇ ਸਿੱਧ, ਇਹ ਮਹਾਰਾਜ ਕਿਸ ਪ੍ਰਕਾਰ ਜੀਵ ਬੱਝ ਗਿਆ, ਇਹ ਸਪਣੀ ਮਾਇਆ ਨੂੰ ਕਿਉਂ ਇਹਨੂੰ ਖਾ ਲਿਆ, ਦ્વੈਤ ਦਰਸ਼ਨ ਕਿਉਂ ਖਾ ਲਿਆ ਇਸ ਨੂੰ?
ਕਿਉ ਕਰ ਖੋਇਆ ਕਿਉ ਕਰ ਲਾਧਾ।
ਹੇ ਮਹਾਰਾਜ ਕਿਸ ਪ੍ਰਕਾਰ ਇਹਨੂੰ ਗਵਾ ਲਿਆ ਆਪਣੇ ਜੀਵਨ ਨੂੰ, ਤੇ ਲੱਭਿਆ ਕਿਸ ਪ੍ਰਕਾਰ ਹੈ, ਕਿਸ ਨੂੰ ਲੱਭਿਆ ਹੈ?
ਕਿਉ ਕਰ ਨਿਰਮਲ ਕਿਉ ਕਰ ਅੰਧਿਆਰਾ।
ਹੇ ਮਹਾਰਾਜ ਨਿਰਮਲ ਕਿਸ ਪ੍ਰਕਾਰ ਹੋ ਸਕਦਾ ਹੈ ਤੇ ਅੰਧੇਰਾ ਕਿਵੇਂ ਇਹਨੂੰ ਪਿਆ ਹੋਇਆ ਹੈ?
ਇਹੋ ਤਤ ਵਿਚਾਰੈ ਸੋ ਗੁਰੂ ਹਮਾਰਾ।
ਹੇ ਸਿੱਧ ਕਹਿੰਦੇ ਜਿਹੜਾ ਇਹ ਸਿਧਾਂਤ ਨੂੰ ਵਿਚਾਰੇ ਅਸੀਂ ਆਪ ਦਾ ਗੁਰੂ ਉਹਨੂੰ ਮੰਨਦੇ ਹਾਂ। ਸਤਿਗੁਰੂ ਸਾਹਿਬ ਜੀ ਕਹਿੰਦੇ ਗੁਰੂ ਤਾਂ ਭਾਈ ਪਦਵੀ ਪਰਮੇਸ਼ਰ ਵੱਲੋਂ ਹੀ ਪ੍ਰਾਪਤ ਹੈ। ਲਓ ਤੁਹਾਡੇ ਪ੍ਰਸ਼ਨਾਂ ਦੇ ਉੱਤਰ ਦੇਈਏ। ਉਹ ਪੂਜਨੀਕ ਹੈ ਸਾਡਾ ਜਿਹੜਾ ਸਿਧਾਂਤ ਨੂੰ ਵਿਚਾਰੇ।
ਦੁਰਮਤ ਬਾਧਾ ਸਰਪਨ ਖਾਧਾ।
ਹੇ ਭਾਈ ਖੋਟੀ ਮੱਤ ਕਰਕੇ ਜੀਵ ਬੱਝ ਗਿਆ, ਦੁਰਮਤੀਆਂ ਦੀ ਸੰਗਤ ਕਰਕੇ ਦੁਰਮਤ ਮਤ ਜੋ ਪੀਵ ਤੇ ਵਿਖਲੀ ਪਤ ਕਮਲੀ, ਰਾਮ ਰਸਾਇਣ ਜੋਰ ਅਤੇ ਨਾਨਕ ਸੱਚ ਅਮਲੀ। ਇਹ ਖੋਟੀ ਮੱਤ ਨੂੰ ਬੰਨ ਲਿਆ ਹੈ ਇਸ ਦੇ ਤਾਈਂ।
ਸਰਪਨ ਖਾਧਾ।
ਸਪਣੀ ਮਾਇਆ ਨੇ, ਦ્વੈਤ ਦਰਸ਼ਨ ਨੇ ਇਸ ਦੇ ਤਾਈਂ ਇਹਨੂੰ ਖਾ ਲਿਆ, ਨਾਸ਼ ਕਰ ਦਿੱਤਾ ਹੈ, ਮਾਇਆ ਦੇ ਮੋਹ 'ਚ ਨਾਸ਼ ਹੋ ਗਿਆ ਹੈ।
ਮਨਮੁਖ ਖੋਇਆ।
ਮਨਮੁਖਾਂ ਨੇ ਆਪਣੇ ਜੀਵਨ ਨੂੰ ਗਵਾ ਲਿਆ ਹੈ ਮਨਮੁਖਤਾ ਕਰਕੇ, ਆਪਣੇ ਮਨ ਨੂੰ ਮੁਖੀ ਬਣਾਈ ਰੱਖਦੇ। ਕਹਿੰਦੇ ਜਿਹੜਾ ਮੇਰਾ ਮਨ ਕਹੂਗਾ ਮੈਂ ਉਹ ਕੰਮ ਕਰਾਂਗਾ, ਜਿਵੇਂ ਕਿਹਾ ਕਾਹੇ ਕੀਜਤ ਹੈ ਮਨ ਭਾਵਨ, ਜਿਨ ਗੜ ਕੋਟ ਕੀਏ ਕੰਚਨ ਕੇ ਛੋੜ ਗਿਆ ਸੋ ਰਾਵਨ।
ਗੁਰਮੁਖ ਲਾਧਾ।
ਅਤੇ ਗੁਰਮੁਖ ਬਣ ਕੇ ਗੁਰਾਂ ਦੁਆਰਾ ਪਰਮੇਸ਼ਰ ਦੇ ਸਰੂਪ ਨੂੰ ਲੱਭਿਆ ਹੈ ਗੁਰਮੁਖਾਂ ਨੇ।
ਸਤਿਗੁਰ ਮਿਲੈ ਅੰਧੇਰਾ ਜਾਏ।
ਇਹ ਅੰਧੇਰਾ ਮਹਾਰਾਜ ਕਿਉਂ ਹੈ? ਮਹਾਰਾਜ ਕਹਿੰਦੇ ਮਨਮੁਖਤਾ ਕਰਕੇ ਅੰਧੇਰਾ ਹੈ, ਸਤਿਗੁਰਾਂ ਦੇ ਨਾਲ ਮਿਲਣੇ ਕਰਕੇ ਅਗਿਆਨ ਦਾ ਅੰਧੇਰਾ ਜਾਂਦਾ ਹੈ।
ਨਾਨਕ ਹਉਮੈ ਮੀਟ ਸਮਾਏ।
ਤੇ ਕਿਵੇਂ ਚਾਨਣ ਕਿਵੇਂ ਹੋਵੇ? ਕਹਿੰਦੇ ਹਉਮੈ ਨੂੰ ਮੇਟ ਕੇ ਵਾਹਿਗੁਰੂ ਦੇ ਸਰੂਪ 'ਚ ਸਮਾਈਏ, ਇਉਂ ਪ੍ਰਕਾਸ਼ ਹੁੰਦਾ, ਕੋਟ ਸੂਰ ਨਾਨਕ ਪ੍ਰਗਾਸ।
ਸੁਨ ਨਿਰੰਤਰ ਦੀਜੈ ਬੰਧ।
ਫੇਰ ਸੱਚੇ ਪਾਤਸ਼ਾਹ ਫੇਰ ਗੁਪਤ ਪ੍ਰਸ਼ਨ ਕਰਦੇ ਸਿੱਧ, ਤਾਂ ਮਹਾਰਾਜ ਉੱਤਰ ਦਿੰਦੇ ਹਨ।
ਸੁਨ ਨਿਰੰਤਰ ਦੀਜੈ ਬੰਧ।
ਹੇ ਸਿੱਧੋ, ਇੱਕ ਰਸ ਤੁਸੀਂ ਕਹਿੰਦੇ ਮਨ ਨੂੰ ਕਿਵੇਂ ਬੰਨੇ? ਸੁਨ ਫੁਰ ਸਰੂਪ ਦੇ ਵਿੱਚ ਨਿਰੰਤਰ ਅੰਤਰੇ ਤੋਂ ਰਹਿਤ ਹੋ ਕੇ ਇਸ ਮਨ ਨੂੰ ਦ્વੈਤ ਦਰਸ਼ਨ ਵੱਲੋਂ ਹਟਾ ਕੇ ਬੰਨ ਲਵੇ, ਰੋਕ ਲਵੇ।
ਉੱਡੈ ਨਾ ਹੰਸਾ ਪੜੈ ਨਾ ਕੰਧ।
ਫੇਰ ਜਿਹੜਾ ਤੁਹਾਡਾ ਪ੍ਰਸ਼ਨ ਆ ਵੀ ਦੇਹ ਵਿੱਚ ਪੈ ਕੇ ਫਿਰ ਹੰਸ ਜੀਵ ਆਤਮਾ ਨੂੰ ਉਡਾਰੀ ਮਾਰ ਕੇ ਪਰਲੋਕ ਨੂੰ ਜਾਣਾ ਨਾ ਪਵੇ, ਦੇਹਾਂ ਵਿੱਚ ਨਾ ਪੈਣਾ ਪਵੇ। ਇਸ ਪ੍ਰਕਾਰ ਜਿਹੜਾ ਫੁਰ ਵਿੱਚ ਮਨ ਦੀਆਂ ਵਾਸ਼ਨਾ ਰੋਕ ਕੇ ਬੰਨ੍ਹ ਕੇ ਰੱਖਦਾ ਸੰਕਲਪ ਵਿਕਲਪ ਨੂੰ, ਉਹ ਉਡੈ ਹੰਸਾ ਜੀਵ ਫੇਰ ਪਰਲੋਕ ਨੂੰ ਨਹੀਂ ਉਡਾਰੀ ਮਾਰ ਕੇ ਪ੍ਰਾਣਾ ਰੂਪੀ ਘੋੜੇ ਤੇ ਚੜ੍ਹ ਕੇ ਜਾਂਦਾ। ਤੇ ਪੜਿਆ ਨਾ ਕੰਧ, ਉਹ ਦੇਹਾਂ ਰੂਪੀ ਕੰਧਾਂ 'ਚ ਨਹੀਂ ਫੇਰ ਪੈਂਦਾ, ਜੜ ਹੋ ਕੇ ਜੰਮਦਾ ਮਰਦਾ ਨਹੀਂ, ਉਹ ਪੁਰਖ ਮੁਕਤ ਹੋ ਜਾਂਦਾ ਹੈ।
ਸਹਿਜ ਗੁਫਾ ਘਰ ਜਾਣੈ ਸੱਚ।
ਫੇਰ ਮਹਾਰਾਜ ਜੀ ਫਿਰ ਗੁਫਾ ਕਿਹੜੀ 'ਚ ਰਹੇ? ਤਾਂ ਕਹਿੰਦੇ ਸਹਿਜ ਸ਼ਾਂਤੀ ਰੂਪ ਗੁਫਾ ਹੈ, ਸਹਿਜ ਸਰੂਪ ਰੂਪੀ ਗੁਫਾ ਹੈ, ਸਾਧ ਸੰਗਤ ਰੂਪੀ ਘਰ ਦੁਆਰਾ ਸੱਚੇ ਨੂੰ ਜਾਣਨਾ ਕਰੇ। ਸਹਿਜ ਗੁਫਾ ਸਰੂਪ ਰੂਪੀ ਗੁਫਾ ਹੈ, ਸੱਚੇ ਘਰ ਨੂੰ ਹਿਰਦੇ ਦੇ ਅੰਦਰ ਸਾਖੀ ਰੂਪ ਕਰਕੇ ਜਾਣਨਾ ਕਰੇ।
ਨਾਨਕ ਸਾਚੇ ਭਾਵੈ ਸੱਚ।
ਇਸ ਪ੍ਰਕਾਰ ਭਾਈ ਸੱਚੇ ਦੀ ਜਿਹੜਾ ਭਾਵਨਾ ਸਰਧਾ ਕਰੇ, ਉਹ ਸੱਚ ਸਰੂਪ ਹੋ ਜਾਂਦਾ, ਗੁਰੂ ਮਹਾਰਾਜ ਕਹਿੰਦੇ ਹਨ।
ਕਿਸ ਕਾਰਨ ਗ੍ਰਿਹ ਤਜਿਓ ਉਦਾਸੀ।
ਹੁਣ ਮਹਾਰਾਜ ਨੂੰ ਪੁੱਛਦੇ ਆ, ਮਹਾਰਾਜ ਤੁਸੀਂ ਜੇ ਸਾਡੇ ਚੇਲੇ ਨਹੀਂ ਸੀ ਬਣਨਾ ਤੇ ਐਡੀ ਦੂਰ ਸੁਮੇਰ ਪਰਬਤ ਤੇ ਚੱਲ ਕੇ ਆਏ ਹੋ, ਕੀ ਕਾਰਨ ਕਰਕੇ ਉਦਾਸ ਹੋ ਕੇ ਤੁਸੀਂ ਘਰ-ਬਾਰ ਛੱਡ ਆਏ, ਇਹ ਦੱਸੋ ਆਪ।
ਕਿਸ ਕਾਰਨ ਇਹੋ ਭੇਖ ਨਿਵਾਸੀ।
ਇਹ ਕਿਸ ਵਾਸਤੇ ਮਹਾਰਾਜ ਆਪ ਗੁਰਮੁਖਾਂ ਵਾਲਾ ਭੇਸ, ਸਤਿਗੁਰੂ ਦੋ ਚਾਦਰੇ ਰੱਖਿਆ ਕਰਦੇ, ਇੱਕ ਚਾਦਰੇ ਦੀ ਬੁੱਕਲ ਮਾਰਦੇ, ਇੱਕ ਦੀ ਗਾਤੀ ਲਾਇਆ ਕਰਦੇ। ਇਹ ਕਿਸ ਕਾਰਨ ਇਹ ਭੇਖ ਨਿਵਾਸੀ, ਇਸ ਭੇਖ ਦੇ ਨਿਵਾਸੀ ਕਿਸ ਕਾਰਨ ਕਰਕੇ ਗੁਰਮੁਖਤਾਈ ਦੇ ਸੁਭਾਅ ਵਿੱਚ ਹੋਏ ਹੋ?
ਕਿਸ ਵਖਰ ਕੇ ਤੁਮ ਵਣਜਾਰੇ।
ਦੋ ਕੁ ਗਜ ਦਾ ਪਰਨਾ ਸੀਸ ਦੇ ਉੱਤੇ ਸਜਾਇਆ ਕਰਦੇ ਆਪ ਸੱਚੇ ਪਾਤਸ਼ਾਹ, ਇਸ ਤਰ੍ਹਾਂ ਸਾਦਗੀ ਲਿਬਾਸ 'ਚ ਰਿਹਾ ਕਰਦੇ ਹਾਂ ਜੀ।
ਕਿਸ ਵਖਰ ਕੇ ਤੁਮ ਵਣਜਾਰੇ।
ਇਹ ਪਿਛਲੀ ਤੋਂ ਦਾ ਨਹੀਂ ਕੀਤਾ।
ਕਿਸ ਕਾਰਨ ਇਹੋ ਭੇਖ ਨਿਵਾਸੀ।
ਇਹ ਕਿਸ ਕਾਰਨ ਕਰਕੇ ਤੁਸੀਂ ਗੁਰਮੁਖਤਾਈ ਦੇ ਭੇਖ ਦੇ ਨਿਵਾਸ ਵਾਲੇ ਹੋਏ ਹੋ
ਕਿਸ ਵਖਰ ਕੇ ਤੁਮ ਵਣਜਾਰੇ।
ਅਤੇ ਕਿਹੜੀ ਵਸਤੂ ਦੇ ਤੁਸੀਂ ਵੱਖਰ ਲਾਭਦਾਇਕ ਦੇ ਬਣਜਾਰੇ ਬਣ ਕੇ ਮਹਾਰਾਜ ਸਾਡੇ ਕੋਲ ਸਿੱਧਾਂ ਕੋਲੇ ਆਏ ਹੋ?
ਕਿਉ ਕਰ ਸਾਥ ਲੰਘਾਵਹੁ ਪਾਰੇ।
ਅਤੇ ਜੇ ਗੋਰਖਨਾਥ ਨੂੰ ਤੁਸੀਂ ਗੁਰੂ ਨਹੀਂ ਧਾਰਨਾ ਤੇ ਫਿਰ ਸਾਥੀਆਂ ਨੂੰ ਕਿਵੇਂ ਪਾਰ ਲੰਘਾਓਗੇ? ਆਪ ਇਹਨੂੰ ਗੁਰੂ ਧਾਰਨ ਕਰੋ। ਤਾਂ ਮਹਾਰਾਜ ਸਾਹਿਬ ਫਰਮਾਉਂਦੇ ਨੇ ਪ੍ਰਸ਼ਨ ਹੈ ਸਿੱਧਾਂ ਦੇ।
ਗੁਰਮੁਖ ਖੋਜਤ ਭਏ ਉਦਾਸੀ।
ਮਹਾਰਾਜ ਕਹਿੰਦੇ ਭਾਈ ਗੁਰਾਂ ਦੁਆਰਾ ਗੁਰਮੁਖ ਗੁਰੂ ਜੋ ਮੁਖੀ ਚੇਤਨ ਪਰਮੇਸ਼ਵਰ ਹੈ, ਉਹਦੀ ਖੋਜ ਵਿੱਚ ਖੋਜਦੇ ਉਦਾਸ ਹੋਏ ਆ ਦੁਨੀਆ ਤੋਂ। ਇਸ ਪ੍ਰਕਾਰ ਦੀ ਉਪਰਾਮਤਾ ਗੁਰਮੁਖਤਾਈ ਦੀ ਉਦਾਸਤਾ ਸਾਡੀ ਹੈ। ਵਾਹਿਗੁਰੂ ਦੀ ਖੋਜ ਕਰਦੇ ਦੁਨੀਆ ਤੋਂ ਉਪਰਾਮ ਹੋ ਗਿਆ ਸਾਡਾ ਚਿੱਤ।
ਦਰਸ਼ਨ ਕੈ ਤਾਈ ਭੇਖ ਨਿਵਾਸੀ।
ਇਹ ਵਾਹਿਗੁਰੂ ਦੇ ਦਰਸ਼ਨ ਵਾਸਤੇ ਸਾਬਤ ਸੂਰਤ ਰੱਖਣੀ ਜਿਹੜੀ ਦਸਤਾਰ ਸਿਰਾ, ਇਹ ਜਿਹੜਾ ਗੁਰਮੁਖਤਾਈ ਦਾ ਭੇਖ ਹੋਇਆ ਨਾ, ਇਹ ਵਾਹਿਗੁਰੂ ਦੇ ਦਰਸ਼ਨ ਵਾਸਤੇ ਜਿਵੇਂ ਵਾਹਿਗੁਰੂ ਨੇ ਸਾਨੂੰ ਬਣਾਇਆ, ਉਹਦੇ 'ਚ ਉਸਰੇ ਨਾਲ, ਕੈਂਚੀ ਦੇ ਨਾਲ, ਕਿਸੇ ਕਾਚੂ ਕਟੀਆਂ ਕਾਚੂ ਨਾਲ ਕੱਟ ਕੇ ਕੋਈ ਭੇਖ ਨਹੀਂ ਬਣਾਉਣਾ। ਜਿਵੇਂ ਵਾਹਿਗੁਰੂ ਨੇ ਬਣਾਇਆ ਸਾਬਤ ਸੂਰਤ ਰੱਬ ਦੀ, ਭੰਨੇ ਬੇਈਮਾਨ, ਦਰਗੇ ਢੋਈ ਨਾ ਲਏ ਕਾਫਰ ਕੁੱਤਾ ਸ਼ੈਤਾਨ। ਉਸੇ ਪ੍ਰਕਾਰ ਮਹਾਰਾਜ ਦੀ ਅਮਾਨਤ ਨੂੰ ਕਾਇਮ ਰੱਖਣਾ ਹੈ। ਇਸ ਪ੍ਰਕਾਰ
ਦਰਸ਼ਨ ਕੈ ਤਾਈ ਭੇਖ ਨਿਵਾਸੀ।
ਇਹ ਜਿਹੜਾ ਗੁਰਮੁਖਤਾਈ ਦਾ ਲਿਬਾਸ ਅਸੀਂ ਧਾਰਿਆ ਹੈ, ਇਹ ਵਾਹਿਗੁਰੂ ਦੇ ਦਰਸ਼ਨਾਂ ਵਾਸਤੇ ਮਹਾਰਾਜ ਨੇ ਜਿਵੇਂ ਬਣਾਏ ਉਵੇਂ ਕਾਇਮ ਰਹਿਣਾ। ਇਹਦੇ 'ਚ ਅਮਾਨਤ 'ਚ ਖਿਆਨਤ ਨਹੀਂ ਕਰਨੀ। ਇਸ ਭੇਖ ਦੇ ਨਿਵਾਸੀ ਅਸੀਂ, ਇਹ ਸਾਦਗੀ ਦੇ ਲਿਬਾਸ ਦੇ ਗੁਰਮੁਖਤਾਈ ਦੇ ਭੇਖ ਦੇ ਅਸੀਂ ਨਿਵਾਸ ਵਾਲੇ ਵਾਸ਼ਨਾ ਤੋਂ ਰਹਿਤ ਹੋਏ ਹਾਂ।
ਸਾਚ ਵਖਰ ਕੇ ਹਮ ਵਣਜਾਰੇ।
ਤੁਸੀਂ ਮਹਾਰਾਜ ਕਿਹੜੀ ਚੀਜ਼ ਖਰੀਦਣ ਆਏ ਹੋ? ਮਹਾਰਾਜ ਕਹਿੰਦੇ ਸੱਚ ਸਰੂਪੀ ਵਖਰ ਜੋ ਲਾਭਦਾਇਕ ਹੈ, ਉਹਦੇ ਅਸੀਂ ਭਾਈ ਵਣਜਾਰੇ ਹਾਂ।
ਨਾਨਕ ਗੁਰਮੁਖ ਉਤਰਸ ਪਾਰੇ ਪਾਰੇ।
ਜਿਹੜੇ ਗੁਰਮੁਖ ਹੋਣਗੇ ਇਸ ਤਰ੍ਹਾਂ ਗੁਰਾਂ ਦੁਆਰਾ, ਉਹ ਸਾਡੇ ਨਾਲ ਸੰਗਤ ਕਰਕੇ ਪਾਰ ਉਤਰ ਜਾਣਗੇ, ਮੁਕਤ ਹੋ ਜਾਣਗੇ। ਕਰੋੜਾਂ ਦਾ ਉਧਾਰ ਸੱਚੇ ਪਾਤਸ਼ਾਹ ਜੀ ਨੇ ਕੀਤਾ।
ਕਿਤ ਬਿਧ ਪੁਰਖਾ ਜਨਮ ਵਟਾਇਆ।
ਹੁਣ ਪ੍ਰਸ਼ਨ ਕਰਦੇ ਆ, ਹੇ ਪੁਰਖ, ਹੇ ਗੁਰੂ ਮਹਾਰਾਜ ਸਾਹਿਬ, ਪੁਰਖਾ ਗੁਰੂ ਅੰਗਦ ਸਾਹਿਬ ਜੀ ਸੁਣੋ, ਸਾਨੂੰ ਸਿੱਧ ਕਹਿੰਦੇ ਪੁਰਖਾ ਕਿਹੜੇ ਤਰੀਕੇ ਨਾਲ ਤੁਸੀਂ ਆਪਦੇ ਜਨਮ ਨੂੰ ਵਟਾ ਲਿਆ ਹੈ, ਜੀਵਨ ਨੂੰ ਪਲਟ ਲਿਆ ਹੈ, ਜੰਮਣ ਮਰਨ ਵੱਲੋਂ ਆਪਣੇ ਆਪ ਨੂੰ ਵਟਾ ਲਿਆ, ਅਵਿਨਾਸ਼ੀ ਸਰੂਪ ਹੋ ਗਏ ਹੋ।
ਕਾਹੇ ਕੋ ਤੁਝ ਇਹ ਮਨ ਲਾਇਆ।
ਇਹ ਕਿਸ ਪ੍ਰਕਾਰ ਮਹਾਰਾਜ ਤੁਸੀਂ ਮਨ ਆਪਦਾ ਕਿਸ ਸਾਧਨ ਕਰਕੇ ਲਾ ਲਿਆ ਹੈ ਪਰਮੇਸ਼ਰ 'ਚ?
ਕਿਤ ਬਿਧ ਆਸਾ ਮਨਸਾ ਖਾਈ।
ਇਹ ਦੁਨੀਆ ਦੀ ਆਸ਼ਾ ਮਹਾਰਾਜ ਅਸੀਂ ਰਾਜ ਛੱਡਿਆ, ਫਕੀਰ ਬਣੇ, ਫੇਰ ਵੀ ਆਸ਼ਾ ਨਹੀਂ ਮਿਟਦੀ ਤੇ ਵਾਸ਼ਨਾ ਬਣੀ ਰਹਿੰਦੀ ਹੈ। ਤੁਸੀਂ ਕਿਹੜੇ ਤਰੀਕੇ ਨਾਲ ਇਹ ਆਸ਼ਾ ਦੁਨੀਆ ਦੀ ਤੇ ਮਨਸਾ ਵਾਸ਼ਨਾ ਬੁੱਧੀ ਦੀ ਇਹ ਖਾ ਲਈ ਹੈ, ਮੇਟ ਲਈ ਹੈ?
ਕਿਤ ਬਿਧ ਜੋਤ ਨਿਰੰਤਰ ਪਾਈ।
ਆਪ ਮਹਾਰਾਜ ਇੱਕ ਰਸ ਜੋਤੀ ਨੂੰ ਹੀ ਕਹਿੰਦੇ ਹੋ, ਸਭ ਕੁਝ ਹੈ ਇੱਕ ਰਸ ਉਹ ਜੋਤੀ ਸਰੂਪ ਜਿਹੜਾ ਹੈ। ਅਸੀਂ ਤਾਂ ਮਹਾਰਾਜ ਅੱਖਾਂ ਮੀਚ ਮੀਚ ਕੇ, ਕੰਨਾਂ 'ਚ ਉਂਗਲਾਂ ਦੇ ਦੇ ਕੇ ਦਸਵੇਂ ਦਵਾਰ ਦਾ ਬਿਜਲੀ ਜੀ ਵਰਗਾ ਚਾਨਣ ਦੇਖਣ ਗਿੱਝ ਗਏ ਹੈ। ਤੁਸੀਂ ਇੱਕ ਰਸ ਜੋਤ ਸਾਰਿਆਂ ਵਿੱਚ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਇੱਕ ਰਸ ਜੋ ਜੋਤੀ ਸਰੂਪ ਹੈ ਉਹ ਸਾਰਿਆਂ 'ਚ ਬ੍ਰਹਮ ਸਰੂਪ, ਉਹਨੂੰ ਕਿਵੇਂ ਪਾ ਲਿਆ ਤੁਸੀਂ? ਇਹ ਵੀ ਦੱਸੋ ਕਿਰਪਾ ਕਰਕੇ।
ਬਿਨ ਦੰਤਾ ਕਿਉ ਖਾਈਐ ਸਾਰ।
ਹੇ ਸਤਿਗੁਰੂ, ਦੰਦਾਂ ਤੋਂ ਬਗੈਰ ਕਿਸ ਪ੍ਰਕਾਰ ਲੋਹਾ ਚੱਬਿਆ ਜਾ ਸਕਦਾ ਜੀ? ਇਹ ਦੰਦ ਹੀ ਨਾ, ਦੰਦਾਂ ਨਾਲ ਤਾਂ ਲੋਹਾ ਚੱਬੀਏ ਦੰਦ ਭੰਨ ਦਿੰਦਾ ਲੋਹਾ, ਤੇ ਬਿਨਾਂ ਦੰਦਾਂ ਤੋਂ ਜਿਹੜਾ ਪੁਰਖ ਹੋਵੇ ਉਹ ਕਿਵੇਂ ਲੋਹੇ ਨੂੰ ਚੱਬ ਸਕਦਾ ਹੈ?
ਨਾਨਕ ਸਾਚਾ ਕਰੋ ਵਿਚਾਰ।
ਹੇ ਸ੍ਰੀ ਗੁਰੂ ਨਾਨਕ ਦੇਵ ਜੀ ਸਿੱਧ ਸਾਨੂੰ ਬੋਲੇ, ਕਹਿੰਦੇ ਹਨ ਹੇ ਪੁਰਖਾ ਸੁਣੋ ਕਿ ਸੱਚਾ ਵਿਚਾਰ ਦੱਸੋ ਕਿਹੜਾ ਹੈ ਕਰਕੇ।
ਸਤਿਗੁਰ ਕੈ ਜਨਮੇ ਗਵਨ ਮਿਟਾਇਆ।
ਤਾਂ ਗੁਰੂ ਸਾਹਿਬ ਜੀ ਕਹਿੰਦੇ ਅਸੀਂ ਸਿੱਧਾਂ ਨੂੰ ਇਹ ਉੱਤਰ ਦਿੱਤਾ, ਹੇ ਸਿੱਧੋ, ਸਤਿਗੁਰੂ ਅਕਾਲ ਪੁਰਖ ਦੇ ਘਰ 'ਚ ਜਨਮ ਧਾਰਿਆ ਜਿਹੜੇ ਗੁਰੂ ਵਾਲੇ ਹੋਏ ਹੈ, ਬੇਈ ਦੁਆਰਾ ਸੱਚਖੰਡ ਜਾ ਕੇ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਹ ਮਹਾਮੰਤਰ ਜਿਹੜਾ ਲਿਆਂਦਾ ਇਹ ਗੁਰੂ ਦੇ ਘਰ 'ਚ ਜਨਮ ਧਾਰਿਆ ਸੀ। ਅਕਾਲ ਮੂਰਤ ਵਰ ਪਾਇਆ ਅਵਿਨਾਸੀ ਨਾ ਕਦੇ ਮਰੇ ਨਾ ਜਾਇਆ। ਇਉਂ ਗੁਰੂ ਘਰ ਜਿਹੜਾ ਮੰਤਰ ਲੈਣਾ ਹੈ ਇਹ ਦਿਜ ਜਨਮ ਹੁੰਦਾ, ਦੂਆ ਜਨਮ ਹੁੰਦਾ ਹੈ। ਇਉਂ ਸਤਿਗੁਰੂ ਦੇ ਘਰ 'ਚ ਜਨਮ ਧਾਰ ਲਿਆ, ਜਿਹੜਾ ਉਪਦੇਸ਼ ਲੈ ਲਿਆ, ਜਿਹੜਾ ਅੰਮ੍ਰਿਤ ਛਕਣਾ ਸਾਧ ਸੰਗਤ ਜੀ, ਇਹ ਵੀ ਗੁਰੂ ਘਰ 'ਚ ਜਨਮ ਧਾਰਨਾ ਹੈ। ਉਹਨਾਂ ਨੂੰ ਜਿਨ੍ਹਾਂ ਨੇ ਗੁਰੂ ਸਾਹਿਬ ਦੇ ਘਰ 'ਚ, ਸਤਿਗੁਰ ਕੇ ਘਰ 'ਚ ਜਨਮ ਪਏ, ਆਪਣੇ ਪਹਿਲੀ ਜਾਤ ਗੋਤ ਮੇਟ ਦਿੱਤੀ, ਉਹਨਾਂ ਨੇ ਜੰਮਣ ਮਰਨ ਆਪਦਾ ਗਵਾ ਲਿਆ। ਇਸ ਪ੍ਰਕਾਰ ਉਹ ਮੁਕਤ ਹੋ ਜਾਂਦੇ ਹਨ। ਸਤਿਗੁਰੂ ਜੀ ਕਹਿੰਦੇ ਨੇ ਇਸ ਪ੍ਰਕਾਰ ਸਤਿਗੁਰੂ ਅਕਾਲ ਪੁਰਖ ਦੇ ਘਰ ਸਰੂਪ ਵਿੱਚ ਅਸੀਂ ਬ੍ਰਹਮ ਗਿਆਨ ਸਰੂਪ ਦੀ ਸਿਖਿਆਤਾ ਪਰੋਖ ਗਿਆਨ ਦੀ ਰੂਪ ਜਨਮ ਧਾਰਿਆ, ਇਸ ਕਰਕੇ 84 ਦਾ ਗਵਨ ਮੇਟ ਲਿਆ ਹੈ।
ਅਨਹਤ ਰਾਤੇ ਇਹੋ ਮਨ ਲਾਇਆ।
ਤੁਸੀਂ ਮਹਾਰਾਜ ਕਿਹੜੀ ਤਰੀਕੇ ਨਾਲ ਮਨ, ਕਿਹੜਾ ਪ੍ਰਸ਼ਨ ਸੀ,
ਕਾਹੇ
ਕਾਹੇ ਕੋ ਤੁਝੇ ਮਨ ਲਾਇਆ, ਕਿਵੇਂ ਆਪਦਾ ਮਨ ਲਾ ਲਿਆ, ਉਹਦਾ ਉੱਤਰ ਦਿੰਦੇ ਹਨ।
ਅਨਹਤ ਰਾਤੇ ਇਹੋ ਮਨ ਲਾਇਆ।
ਹੇ ਭਾਈ, ਨਾਸ ਤੋਂ ਰਹਿਤ ਜੋ ਬ੍ਰਹਮ ਹੈ ਸ਼ਬਦ, ਉਹਦੇ 'ਚ ਰੰਗਿਆ ਹੋਇਆ ਇਸ ਮਨ ਨੂੰ ਵਾਹਿਗੁਰੂ 'ਚ ਲਾ ਲਿਆ ਹੈ।
ਮਨਸਾ ਆਸਾ ਸ਼ਬਦ ਜਲਾਈ।
ਸ਼ਬਦ ਦੀ ਕਮਾਈ ਕਰਕੇ ਮਨਸਾ ਬੁੱਧੀ ਦੀਆਂ ਜਿਹੜੀਆਂ ਆਸਾਂ ਸੀ, ਦੀਰਘ ਕਾਲ ਤੱਕ ਇੱਛਾ ਬਣੀ ਰਹਿਣੀ, ਜਾਂ ਮਨਸਾ ਵਾਸ਼ਨਾ ਜਿਹੜੀਆਂ ਸੀ ਮਿੰਟ ਸਕਿੰਟ 'ਚ ਹੋਰ ਬਦਲਦੀਆਂ ਰਹਿਣੀਆਂ, ਇਹ ਸ਼ਬਦ ਦੀ ਕਮਾਈ ਕਰਕੇ ਜਾਲਤੀਆਂ ਮੇਟਤੀਆਂ ਹੈ।
ਗੁਰਮੁਖ ਜੋਤ ਨਿਰੰਤਰ ਪਾਈ।
ਜਿਹੜਾ ਤੁਸੀਂ ਕਿਸ ਪ੍ਰਕਾਰ ਜੋਤ ਪਾਈ ਹੈ, ਕਹਿੰਦੇ ਗੁਰਾਂ ਦੁਆਰਾ ਜੋਤ ਇਹ ਨਿਰੰਤਰ ਇੱਕ ਰਸ ਭੇਦ ਤੋਂ ਰਹਿਤ ਅੰਤਰੇ ਤੋਂ ਰਹਿਤ ਪ੍ਰਾਪਤ ਕੀਤੀ ਹੈ।
ਤ੍ਰੈ ਗੁਣ ਮੇਟੇ ਖਾਈਐ ਸਾਰ।
ਫਿਰ ਸਿੱਧੋ ਜਿਹੜਾ ਤੁਸੀਂ ਕਿਹਾ ਸੀ ਵੀ ਬਿਨ ਦੰਤਾਂ ਕਿਉਂ ਖਾਈਐ ਸਾਰ, ਦੰਦ ਤਿੰਨਾਂ ਗੁਣਾਂ ਨੂੰ ਜਿਹੜਾ ਮੇਟ ਦੇਣਾ ਹੈ, ਇਉਂ ਮਾਇਆ ਰੂਪੀ ਸਪਣੀ ਦੇ ਵਿਸ਼ੇ ਰੂਪੀ ਦੰਦ ਹੈ, ਤਿੰਨਾਂ ਗੁਣਾਂ ਨੂੰ ਮੇਟ ਕੇ ਜਿਹੜਾ ਨਿਰਵਿਕਾਰ ਨਿਰਵਿਸ਼ਈ ਹੋ ਜਾਣਾ ਹੈ। ਇਸ ਪ੍ਰਕਾਰ ਤ੍ਰੈ ਗੁਣ ਮੇਟੇ।
ਖਾਈਐ ਸਾਰ।
ਇਹ ਜਗਤ ਦਾ ਜਿਹੜਾ ਅਭਾਵ ਕਰਨਾ, ਇਹ ਲੋਹਾ ਚੱਬ ਜਾਈਦਾ ਤਿੰਨਾਂ ਗੁਣਾਂ ਨੂੰ ਮੇਟਣ ਰੂਪ।
ਨਾਨਕ ਤਾਰੇ ਤਾਰਨਹਾਰ।
ਤ੍ਰਿਗੁਣੀ ਹੈ ਨਾ ਸਾਰਾ ਸੰਸਾਰ ਜਿੰਨਾ ਹੈ। ਇਸ ਪ੍ਰਕਾਰ
ਨਾਨਕ ਤਾਰੇ ਤਾਰਨਹਾਰ।
ਫਿਰ ਸਿੱਧੋ ਤਾਰਨਹਾਰ ਪਰਮੇਸ਼ਰ ਉਹ ਤਾਰ ਲਵੇਗਾ। ਇਹ ਤਾਰਨਹਾਰ ਪਰਮੇਸ਼ਰ ਉਸ ਨੂੰ ਤਾਰ ਦਿੰਦਾ ਜਿਹੜਾ ਤਿੰਨਾਂ ਗੁਣਾਂ ਨੂੰ ਮੇਟ ਲਵੇ, ਸੰਸਾਰ ਦਾ ਅਭਾਵ ਕਰ ਲਵੇ। ਇਸ ਪ੍ਰਕਾਰ ਸਿੱਧੋ ਵਾਹਿਗੁਰੂ ਦੀ ਪ੍ਰਾਪਤੀ ਕਰੀਦੀ ਹੈ, ਕਰੀਐ।
ਆਦਿ ਕਉ ਕਵਨ ਵੀ ਤ੍ਰੈ ਗੁਣ ਮੇਟੇ ਖਾਈਐ ਸਾਰ। ਨਾਨਕ ਤਾਰੇ ਤਾਰਨਹਾਰ। ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।